ਮੇਰੇ ਕੋ ਅਣਪਛਾਤਾ ਬੰਦਾ ਆਇਆ ਸੀ ਸਾਈਕਲ ਲੈ ਕੇ ਗਿਆ ਸਾਈਕਲ ਉਹਨੇ ਪਸੰਦ ਕੀਤਾ ਲਿਆ ਤੇ ਸਾਈਕਲ ਅਸੀਂ ਫਿਟਿੰਗ ਕਰਵਾਤਾ ਫਿਟਿੰਗ ਕਰਵਾ ਕੇ ਤੇ ਉਹਨੂੰ ਜਿੰਨੀ ਵਾਰੀ ਕੋਣਾ ਕਿ ਭਾਈ ਆਜੋ ਬਿੱਲ ਕਟਵਾ ਲਓ ਤੇ ਉਹ ਭਾਈ ਕੰਨ ਨੂੰ ਫੋਨ ਲਗਾਉਂਦਾ ਇਹਦੇ ਸਾਈਡ ਤੇ ਹੋ ਜਾਂਦੇ ਤੇ ਅਈ ਉਹਨੂੰ ਘੱਟੋ ਘੱਟ ਨਹੀਂ ਤੇ 7-8 ਆ ਦੀ ਮੈਂ ਗਿਆ ਮੈਂ ਕਿਹਾ ਭਾਈ ਬਿੱਲ ਕਟਾ ਲਓ ਕਿ ਮੈਂ ਇਕੱਲਾ ਹੀ ਦੁਕਾਨ ਤੇ ਮੈਨੂੰ ਐ ਕਿਤੇ ਹੋਰ ਕਸਟਮਰ ਨਾ ਆਏ ਤੇ ਮੈਂ ਉਹ ਦੂਜੇ ਪਾਸੇ ਚੱਲ ਜਾਵਾਂ ਬਿਲਕੁਲ ਤੇ ਮੈਂ ਉਹਨੂੰ ਕਿੰਨੀ ਵਾਰ ਹੀ ਗਿਆ ਉਹ ਜਦੋਂ ਬਿੱਲ ਵੱਲੋਂ ਕਹਿਣਾ ਉਹਨੇ ਸਾਈਡ ਦੇ ਹੋ ਕੇ ਕੰਨ ਨੂੰ ਫੋਨ ਲਗਾ ਲੈਣਾ ਤੇ ਜਦੋਂ ਸਾਈਕਲ ਫਿਟਿੰਗ ਹੋ ਗਿਆ ਉਦੋਂ ਮੇਰੇ ਕੋ ਗਾਹਕ ਆ ਕੇ ਦੋਗੇ ਤੇ ਮੈਂ ਉਧਰਲੀ ਸਾਈਡ ਮੈਨੂੰ ਕਹਿੰਦਾ ਭਾਜੀ ਆਜੋ ਗੱਡੀ 'ਚ ਸੈਕਾ ਰਖਵਾ ਦਿਓ ਤੇ ਮੈਂ ਬੰਦੇ ਨੂੰ ਕਿਹਾ ਮੈਂ ਗੱਡੀ 'ਚ ਸੈਕਾ ਰਖਵਾ ਕੇ ਤੇ ਆਜੋ ਮੈਂ ਨਾਲ ਹੋ ਕੇ ਗਾਹਕ ਛੱਡ ਕੇ ਤੇ ਮੈਂ ਨਾਲ ਹੋ ਕੇ ਸੈਕਾ ਰਖਵਾਇਆ ਤੇ ਮੈਂ ਉਹਨੂੰ ਕਿਹਾ ਮੈਂ ਭਾਈ ਬਿੱਲ ਘਟਾ ਲਓ ਮੇਰੇ ਕੋਲ ਅੰਦਰ ਕਸਟਮਰ ਹੀ ਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਮ ਕੀਤੀ ਕਿ ਆ ਭਾਈ ਹੋ ਗਈ ਏ ਤੇ ਪੇਟੀਮ ਕਰਕੇ ਤੇ ਨਾਲੇ ਮੈਂ ਜਦੋਂ ਚੈੱਕ ਕੀਤਾ ਪੇਟੀਮ ਆਈ ਨਹੀਂ ਤੇ ਮੈਂ ਉਹਦੇ ਮਗਰ ਉਹਨੂੰ ਬਾਜਾ ਮਾਰੀਆ ਮੈਂ ਭਾਈ ਭਾਈ ਗੱਲ ਸੁਣੋ ਉਹਨੇ ਗੱਡੀ ਲਿਆ ਕੇ ਇਹਦੇ ਗੱਡੀ ਦੌੜਾਈ ਪਤਾ ਨਹੀਂ ਲੱਗਾਂ ਤੇ ਕਿੱਧਰਲੇ ਪਾਸੇ ਗਿਆ ਏ ਮੇਰੇ ਕੋਲ ਮੇਰੇ ਕੋ ਗਾਗ ਹੀ ਗਾਗ ਆਪਣਾ ਮੋਟਰਸਾਈਕਲ ਨਾਲ ਲੈ ਕੇ ਤੇ ਮੇਰੇ ਕੋ ਉਸ ਵੇਲੇ ਮੈਂ ਦੁਕਾਨ ਤੇ ਇਕੱਲਾ ਹੀ ਤੇ ਗਾਹ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ ਤੇ ਕਿਉਂਕਿ ਮੇਰਾ ਤੇ ਉਹਦਾ ਫਰਕ ਪਿਆ 2 ਮਿੰਟ ਦਾ 2 ਮਿੰਟ ਵਿੱਚ ਜੋ ਜਾ ਚੌਂਗ ਤੋਂ ਕੇ ਸਾਈਡ ਤੇ ਗਿਆ ਸਾਨੂੰ ਪਤਾ ਨਹੀਂ ਲੱਗਿਆ ਕਿੰਨੇ ਦਾ ਸਾਈਕਲ ਸਾਈਕਲ ਹੈਗਾ ਜੀ 14.5 ਹਜ਼ਾਰ ਦਾ ਮੰਗ ਆਈ ਆਈ ਕਿ ਬੰਦਾ ਫੜੋਏ ਤੇ ਸਾਨੂੰ ਸਾਡੇ ਸਾਈਕਲ ਦੇ ਪੈਸੇ ਮਿਲਣ ਤਾਂ ਬਾਕੀ ਦੁਕਾਨਦਾਰ ਵੀ ਥੋੜੇ ਸਤਾਰ ਕਰਿਓ ਕਿ ਇਹੋ ਜਿਹੇ ਬੰਦੇ ਰਸ਼ ਦਾ ਹੀ ਜ਼ਿਆਦਾ ਚੁੱਕਦੇ ਆ ਕਿਉਂਕਿ ਮਿਹਨਤ ਦੀ ਕਮਾਈ ਆ ਅੱਦਾਂ ਚੱਲ ਜਾ ਕੋਈ ਫਾਇਦਾ ਨਹੀਂ ਹੈਗਾ ਜੀ ਮਿਹਨਤ ਦਾ ਰੁਪਈਆ ਵੀ ਬੜਾ ਹੁੰਦਾ